ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਅੱਜ ਤੁਹਾਨੂੰ ਦੱਸਦਾ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀ ਪੂਰੀ ਪੀਕ 'ਤੇ ਹੈ, ਪੂਰੇ ਜ਼ੋਰਾਂ 'ਤੇ ਹੈ। ਹੀਟ ਸਟ੍ਰੋਕ ਜਾਂ ਗਰਮੀ ਦੇ ਕਾਰਨ ਹੋਣ ਵਾਲੇ ਰੋਗ, ਚਾਹੇ ਉਹ ਸਾਡੀ ਚਮੜੀ ਦੇ ਉੱਪਰ, ਸਾਹ ਵਾਲੀਆਂ ਨਾਲੀਆਂ ਦੇ ਉੱਪਰ ਜੋ, ਕਿਉਂਕਿ ਗਰਮ ਹਵਾ ਦਾ ਅਸੀਂ ਸਾਹ ਲੈਂਦੇ ਹਾਂ, ਜਾਂ ਹੋਰ ਜਿਹੜੇ ਰੋਗ ਸਾਨੂੰ ਲੱਗਦੇ ਨੇ। ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਕਿ ਗਰਮੀਆਂ ਦੇ ਵਿੱਚ ਸਾਨੂੰ ਪਾਣੀ ਦੀ ਬਹੁਤ ਕਮੀ ਹੁੰਦੀ ਹੈ, ਡੀਹਾਈਡਰੇਸ਼ਨਸ ਹੋ ਜਾਂਦੀ ਹੈ। ਕਾਫੀ ਜ਼ਰੂਰੀ ਤੱਤ ਜਿਹੜੇ ਹੁੰਦੇ ਨੇ ਸਾਡੀ ਖੁਰਾਕ ਦੇ, ਉਹਨਾਂ ਦੀ ਕਮੀ ਹੋ ਜਾਂਦੀ ਹੈ। ਇਸ ਕਰਕੇ ਜਾਂ ਅਸੀਂ ਕੀ ਕਰਦੇ ਹਾਂ ਕਿ ਜਿਹੜੇ ਆਰਟੀਫਿਸ਼ੀਅਲ ਸਵੀਟਸ ਨੇ, ਜਿਵੇਂ ਕੋਲਡ ਡਰਿੰਕ ਆ ਜਾਂ ਕੋਈ ਸ਼ਰਬਤ ਬਾਜ਼ਾਰ ਦੇ ਲੈ ਕੇ ਪੀਂਦੇ ਹਾਂ, ਉਹ ਸਾਡੀ ਸਿਹਤ ਲਈ ਇੰਨੇ ਵਧੀਆ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਵਿੱਚ ਨਮਕ, ਮਿੱਠਾ ਕਾਫੀ ਜ਼ਰੂਰਤ ਤੋਂ ਜ਼ਿਆਦਾ ਹੁੰਦਾ। ਸੋ ਸਾਨੂੰ ਜ਼ਰੂਰਤ ਹੁੰਦੀ ਹੈ ਕੁਦਰਤੀ ਤੌਰ ਦੇ ਉੱਪਰ ਜਿਹੜੀ ਕੁਦਰਤੀ ਖੁਰਾਕ ਆ ਜਾਂ ਕੁਦਰਤੀ ਤੌਰ 'ਤੇ ਠੰਡਕ ਸਾਡੇ ਸਰੀਰ ਨੂੰ ਪਹੁੰਚਾਉਣ ਵਾਲੇ ਖਾਣੇ ਪੀਣੇ ਦਾ ਧਿਆਨ ਰੱਖਣਾ ਪੈਂਦਾ। ਉਹ ਖਾਣੀਆਂ ਸਾਨੂੰ ਜ਼ਰੂਰੀ ਹੁੰਦੀ ਹੈ, ਉਹ ਪੀਣੀਆਂ ਸਾਨੂੰ ਜ਼ਰੂਰੀ ਹੁੰਦੀਆਂ, ਅਤੇ ਕੁਦਰਤ ਨੇ ਸਾਨੂੰ ਬਹੁਤ ਹੀ ਵਧੀਆ ਧਰਤੀ ਦੇ ਉੱਪਰ ਮੌਸਮ ਦੇ ਅਨੁਕੂਲ ਜਿਹੜੇ ਸਾਡੇ ਸਰੀਰ ਨੂੰ ਸੂਟ ਕਰਦੇ ਨੇ, ਉਹ ਫਰੂਟ ਦਿੱਤੇ ਨੇ। ਪਰ ਫਿਰ ਵੀ ਅਸੀਂ ਆਰਟੀਫਿਸ਼ੀਅਲ ਵੱਲ ਬੰਨੇ ਸਾਡਾ ਸੁਭਾਅ ਜਿਹੜਾ ਵਾ ਉਹ ਜ਼ਿਆਦਾ ਜਾ ਚੁੱਕਾ, ਜੋ ਕਿ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨ। ਜਿੰਨੀ ਸਾਨੂੰ ਸਾਰੇ ਦਿਨ ਦੇ ਵਿੱਚ ਖੰਡ ਜਾਂ ਨਮਕ ਦੀ ਜ਼ਰੂਰਤ ਹੁੰਦੀ ਹੈ ਸਾਡੇ ਸਰੀਰ ਨੂੰ, ਉਹ ਅਸੀਂ ਇੱਕ ਕੋਲਡ ਡਰਿੰਕ ਦੇ ਵਿੱਚੋਂ ਪੂਰੀ ਕਰਕੇ ਅਤੇ ਬਾਕੀ ਜ਼ਿਆਦਾ ਜਿਹੜੀ ਸਾਡੀ ਉਹ ਫਿਰ ਨੁਕਸਾਨਦਾਇਕ ਹੁੰਦੀ ਹੈ। ਕਿਉਂਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਮੇਰਾ ਖਿਆਲ ਕੋਈ ਹੀ ਵਿਅਕਤੀ ਐਵੇਂ ਦਾ ਬਚਿਆ ਹੋਏਗਾ ਜਿਹੜਾ ਕੋਲਡ ਡਰਿੰਕ ਜਾਂ ਬਜ਼ਾਰੀ ਸ਼ਰਬਤ ਜਾਂ ਡੱਬਾ ਬੰਦ ਜੂਸ ਲੈ ਕੇ ਨਹੀਂ ਪੀਂਦਾ, ਕੋਈ ਐਨਰਜੀ ਡਰਿੰਕ ਦੇ, ਕੋਈ ਆਈਸਕ੍ਰੀਮਾਂ, ਕੋਈ ਕੁਛ। ਲੇਕਿਨ ਉਹ ਬੜੀ ਲਿਮਟ ਦੇ ਵਿੱਚ ਸਾਨੂੰ ਲੈਣੀਆਂ ਚਾਹੀਦੀਆਂ। ਅਗਰ ਅਸੀਂ ਇਕੱਲਾ ਪਲੇਨ ਪਾਣੀ ਹੀ ਵੀ ਪੀ ਜਾਵਾਂਗੇ ਨਾ, ਅਤੇ ਤਦ ਵੀ ਸਾਨੂੰ ਫਿਰ ਜਦੋਂ ਹੋਰ ਖਾਣਾ ਪੀਣਾ ਘੱਟ ਜਾਂਦਾ ਅਤੇ ਸਾਡੇ ਸਰੀਰ ਦੇ ਵਿੱਚੋਂ ਖੁਰਾਕੀ ਤੱਤ ਕਾਫੀ ਘੱਟ ਜਾਂਦੇ ਨੇ। ਹੁਣ ਅਸੀਂ ਇੱਥੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਉਹ ਕਿਹੜੇ ਡਰਿੰਕਸ ਅਸੀਂ ਘਰ ਤਿਆਰ ਕਰਕੇ ਸਸਤੇ ਵੀ, ਪਿਓਰ ਵੀ ਅਤੇ ਊਰਜਾ ਭਰੇ ਵੀ, ਜਿਹੜੇ ਸਾਨੂੰ ਬਿਮਾਰੀਆਂ ਤੋਂ ਬਚਾ ਸਕਦੇ ਆ, ਗਰਮੀ ਤੋਂ ਸਾਡੇ ਸਰੀਰ ਦੇ ਉੱਪਰ ਜਿਹੜੇ ਬੁਰੇ ਪ੍ਰਭਾਵ ਪੈਂਦੇ ਨੇ ਉਹਨਾਂ ਤੋਂ ਬਚਾ ਸਕਦੇ ਆ, ਪਾਣੀ ਦੀ ਕਮੀ ਤੋਂ ਬਚਾ ਸਕਦੇ ਆ, ਅਤੇ ਜਿਹੜੇ ਸਾਡੇ ਮਿਨਰਲਸ, ਵਿਟਾਮਿਨਸ ਜਾਂ ਹੋਰ ਖੁਰਾਕੀ ਤੱਤ ਨੇ ਉਹਨਾਂ ਨੂੰ ਵੀ ਘਟਣ ਨਹੀਂ ਦਿੰਦੇ। ਗਰਮੀਆਂ ਦੇ ਵਿੱਚ ਜਦੋਂ ਪਿਆਸ ਜਾਂ ਤੇਜ਼, ਜਿਵੇਂ ਦਿਨ ਵੀ ਬਹੁਤ ਲੌਂਗ ਹੁੰਦੇ ਨੇ, ਜਾਂ ਕਈ ਤਰ੍ਹਾਂ ਦੇ ਬੁਰੇ ਅਸਰ ਜਿਹੜੇ ਸਾਡੇ, ਉਹ ਅਸੀਂ ਕੁਝ ਦੇਸੀ ਜਿਹੜੇ ਸਾਡੇ ਰਵਾਇਤੀ ਮਿਸ਼ਰਣ ਆ, ਅਸੀਂ ਉਹਨਾਂ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਇੱਕ ਸਮਝਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੀਆਂ ਇਹ ਜਿਹੜੇ ਹੁਣ ਫਲਾਂ ਦੇ ਜਿਹੜੇ ਜੂਸ ਨੇ ਕੁਦਰਤੀ ਤੌਰ 'ਤੇ, ਉਹ ਬਹੁਤ ਵਧੀਆ ਨੇ, ਜਿਵੇਂ ਬੈਰੀਜ਼ ਜਾਂ ਖਰਬੂਜੇ ਦਾ ਜੂਸ ਜਾਂ ਵਾਟਰਮੈਲਨ। ਤੁਸੀਂ ਪਾਣੀ ਦੇ ਵਿੱਚ ਖੰਡ ਦੀ ਜਗ੍ਹਾ 'ਤੇ ਵਾਟਰਮੈਲਨ ਨੂੰ ਮਿਕਸ ਕਰ ਲਓ ਜਾਂ ਖਰਬੂਜੇ ਨੂੰ ਗ੍ਰਾਈਂਡ ਕਰਕੇ ਉਹਦੀ ਸਮੂਦੀ ਬਣਾ ਕੇ ਬੱਚਿਆਂ ਨੂੰ ਵੀ ਦੇ ਸਕਦੇ ਹੋ। ਉਹਦੇ ਵਿੱਚ ਤੁਸੀਂ ਡਰਾਈ ਫਰੂਟ ਵੀ ਮਿਲਾ ਸਕਦੇ ਹੋ ਕੁੱਟ ਕੇ, ਉਹਨੂੰ ਫਰੀਜ਼ਰ ਦੇ ਵਿੱਚ ਰੱਖ ਕੇ ਠੰਡੀ ਕਰਕੇ ਆਈਸਕ੍ਰੀਮ ਦੀ ਜਗ੍ਹਾ 'ਤੇ ਵੀ ਬੱਚਿਆਂ ਨੂੰ ਦੇ ਸਕਦੇ ਹੋ, ਜੋ ਕਿ ਸਿਹਤਮੰਦ ਨੇ, ਕੁਦਰਤੀ ਤੌਰ 'ਤੇ ਮਿੱਠਾ ਅਤੇ ਸਵਾਦ ਵੀ ਉਹਨਾਂ ਦਾ ਹੁੰਦਾ ਔਰ ਮਿਨਰਲਸ ਵੀ ਉਹਨਾਂ ਦੇ ਵਿੱਚ ਬਹੁਤ ਵਧੀਆ ਸਾਨੂੰ ਮਿਲ ਜਾਂਦੇ ਨੇ। ਇਸੇ ਤਰ੍ਹਾਂ ਜਿਵੇਂ ਤਰਬੂਜ ਦੇ ਫਲ ਦੇ ਨਾਲ ਤੁਸੀਂ ਸਟਾਬੈਰੀਜ਼, ਨਿੰਬੂ ਦਾ ਜੂਸ ਵਿੱਚ ਲੈ ਸਕਦੇ ਹੋ, ਉਹਦੇ ਪੁਦੀਨੇ ਦੀਆਂ ਪੱਤੀਆਂ ਲੈ ਸਕਦੇ ਹੋ, ਜੀਰਾ, ਸੌਂਫ ਕੁੱਟ ਕੇ ਵਿੱਚ ਮਿਕਸ ਕਰ ਸਕਦੇ ਹੋ। ਹੁਣ ਕੀਵੀ ਦਾ ਫਰੂਟ ਅਤੇ ਖੀਰਾ, ਇਹ ਵੀ ਦੋ ਮਿਕਸਰ ਬਹੁਤ ਵਧੀਆ ਨੇ। ਅਗਰ ਤੁਸੀਂ ਇਹਨਾਂ ਦੋਨਾਂ ਨੂੰ ਮਿਲਾ ਕੇ ਇਹਨਾਂ ਦੀ ਸਮੂਦੀ ਜਾਂ ਇਹਨਾਂ ਦਾ ਜੂਸ ਬਣਾ ਕੇ, ਯਾਨੀ ਕਿ ਪਾਣੀ ਦੇ ਵਿੱਚ ਕੀਵੀ ਅਤੇ ਖੀਰੇ ਦਾ ਜੂਸ ਵੀ ਤੁਸੀਂ ਮਿਲਾ ਕੇ ਪੀਓਗੇ ਤਾਂ ਇਹਦੇ ਨਾਲ ਵੀ ਤੁਹਾਨੂੰ ਠੰਡਕ ਵੀ, ਡੀਹਾਈਡਰੇਸ਼ਨ ਵੀ ਤੁਹਾਡੀ ਪ੍ਰੀਵੈਂਟ ਹੋਏਗੀ, ਯਾਨੀ ਕਿ ਪਾਣੀ ਦੀ ਕਮੀ ਨਹੀਂ ਹੋਏਗੀ ਅਤੇ ਚਮੜੀ ਵਾਸਤੇ ਇਹ ਬਹੁਤ ਵਧੀਆ ਖੁਰਾਕ ਹੈ। ਚੁਕੰਦਰ ਦਾ ਜੂਸ ਵੀ ਤੁਸੀਂ ਜਾਂ ਚੁਕੰਦਰ ਨੂੰ ਗ੍ਰਾਈਂਡ ਕਰਕੇ ਜਾਂ ਚੁਕੰਦਰ ਦੀ ਸਮੂਦੀ ਬਣਾ ਕੇ ਉਹਦੇ ਵਿੱਚ ਲੋੜ ਮੁਤਾਬਕ ਤੁਸੀਂ ਆਪਣਾ ਥੋੜ੍ਹਾ ਨਿੰਬੂ ਦੇ ਰਸ, ਨਮਕ ਬਿਲਕੁਲ ਘੱਟ ਮਾਤਰਾ ਦੇ ਵਿੱਚ ਜਾਂ ਬਿਲਕੁਲ ਜ਼ਿਆਦਾ ਅਗਰ ਬੱਚਿਆਂ ਨੂੰ ਜ਼ਰੂਰਤ ਆ ਤਾਂ ਕੋਈ ਕੁਦਰਤੀ ਤੌਰ 'ਤੇ ਅਗਰ ਤੁਹਾਨੂੰ ਸ਼ਹਿਦ ਮਿਲ ਜਾਂਦਾ ਜਾਂ ਸ਼ਹਿਦ ਨਾਲੋਂ ਵੀ ਵੈਸੇ ਫਰੂਟ ਦਾ ਜੂਸ ਜਿਹੜਾ ਜਿਵੇਂ ਮੈਂਗੋ, ਉਹ ਮਿਕਸ ਕਰਕੇ ਪਿਲਾਓਗੇ ਤਾਂ ਬਹੁਤ ਹੀ ਉਹ ਵੀ ਵਧੀਆ। ਅਨਾਨਾਸ ਅਤੇ ਲੀਚੀ ਦਾ ਜੂਸ, ਉਹ ਵੀ ਬਹੁਤ ਵਧੀਆ, ਉਹ ਵੀ ਤੁਹਾਨੂੰ ਠੰਡਕ ਦਿੰਦਾ। ਉਹਦੇ ਵਿੱਚ ਵੀ ਤੁਸੀਂ ਨਿੰਬੂ ਉਹ ਜਾਂ ਕੋਈ ਪੁਦੀਨਾ ਜਾਂ ਕੋਈ ਜਿਵੇਂ ਸੌਂਫ ਜਾਂ ਇਸ ਤਰ੍ਹਾਂ ਕੋਈ ਨਮਕ ਲੋੜ ਮੁਤਾਬਕ ਮਿਲਾ ਸਕਦੇ ਹੋ, ਕਿਉਂਕਿ ਕੁਦਰਤੀ ਮਿੱਠੇ ਜਿਹੜੇ ਹੁੰਦੇ ਨੇ ਇਹ ਸਾਡੇ ਲਈ ਜ਼ਿਆਦਾ। ਹੁਣ ਹੋਰ ਇਸ ਤੋਂ ਇਲਾਵਾ ਵੀ ਕਈ ਤਰ੍ਹਾਂ ਦੇ ਡਰਿੰਕ, ਜਿਵੇਂ ਬੈਰੀਜ਼, ਖਰਬੂਜੇ ਦੇ ਜੂਸ ਦੀ ਆਪਾਂ ਗੱਲ ਕੀਤੀ ਹੈ, ਅੰਬ ਦੇ ਜੂਸ ਦੀ ਆਪਾਂ ਗੱਲ ਕੀਤੀ ਹੈ, ਪਰ ਉਹਨੂੰ ਘਰੇ ਬਣਾ ਕੇ ਤਿਆਰ ਕਰੋ। ਅੰਬ ਨੂੰ ਤੁਸੀਂ ਦੁੱਧ ਦੇ ਵਿੱਚ, ਉਹਦੇ ਵਿੱਚ ਤੁਸੀਂ ਬੈਰੀਜ਼ ਜਾਂ ਉਹਦੇ ਵਿੱਚ ਤੁਸੀਂ ਡਰਾਈ ਫਰੂਟ ਜਿਵੇਂ ਮਗਜ਼ ਵਗੈਰਾ, ਸੌਗੀ, ਐਵੇਂ ਨੂੰ ਮਿਕਸ ਕਰਕੇ ਉਹਨੂੰ ਫਰੀਜ਼ਰ ਦੇ ਵਿੱਚ ਰੱਖ ਕੇ ਆਈਸਕ੍ਰੀਮ ਦੀ ਜਗ੍ਹਾ 'ਤੇ ਵੀ ਬੱਚਿਆਂ ਨੂੰ ਦੇ ਸਕਦੇ ਹੋ, ਜੋ ਕਿ ਬਹੁਤ ਹੀ ਸਿਹਤਮੰਦ ਖੁਰਾਕ ਅਤੇ ਗਰਮੀ ਤੋਂ ਬਚਾਉਣ ਦੇ ਕੰਮ ਆਉਂਦਾ। ਇਸੇ ਤਰ੍ਹਾਂ ਅੰਬ ਦੇ ਜੂਸ ਬਣ ਜਾਂਦੇ ਨੇ ਜਾਂ ਕੋਈ ਇੱਕ ਪੀਨਾ ਕੋਲਾਡਾਸ ਨਾਂ ਦੀ ਬਹੁਤ ਵਧੀਆ ਹੁੰਦੇ ਨੇ, ਲੇਕਿਨ ਉਹ ਸਾਡੇ ਚਲੋ ਇੱਥੇ ਮਿਲਦੇ ਨਹੀਂ। ਉਹਦੇ ਵਿੱਚ ਉਹ ਵੀ ਬਹੁਤ ਵਧੀਆ ਜੂਸ ਬਣਦਾ। ਨਾਰੀਅਲ ਅਤੇ ਖੀਰਾ, ਨਾਰੀਅਲ ਦਾ ਪਾਣੀ ਅਤੇ ਖੀਰਾ, ਇਹਨਾਂ ਨੂੰ ਮਿਲਾ ਕੇ ਗ੍ਰਾਈਂਡ ਕਰਕੇ ਤੁਸੀਂ ਇਹਨਾਂ ਦਾ ਜੂਸ ਵੀ ਪੀ ਸਕਦੇ ਹੋ, ਇਹਨਾਂ ਦੀ ਸਮੂਦੀ ਬਣਾ ਕੇ ਵੀ ਤੁਸੀਂ ਲੈ ਸਕਦੇ ਹੋ, ਜਾਂ ਵੈਸੇ ਵੀ ਨਾਰੀਅਲ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਵੀ ਲੋੜ ਮੁਤਾਬਕ ਅਗਰ ਕੁਛ ਕਰ ਤੁਸੀਂ ਚਾਹੁੰਦੇ ਹੋ, ਇੱਕ ਕਿਉਂਕਿ ਇਹਦੇ ਵਿੱਚ ਪੌਸ਼ਟਿਕ ਤੱਤ ਜਿਹੜੇ ਨੇ ਫਿਰ ਬਹੁਤ ਵਧੀਆ ਸਾਨੂੰ ਮਿਲ ਜਾਂਦੇ ਨੇ, ਪਾਣੀ ਵੀ ਮਿਲ ਜਾਂਦਾ ਅਤੇ ਪੌਸ਼ਟਿਕ ਤੱਤ ਵੀ ਮਿਲ ਜਾਂਦੇ ਆ। ਇਹਦੇ ਵਿੱਚ ਵੀ ਤੁਸੀਂ ਲੋੜ ਮੁਤਾਬਕ ਅਗਰ ਤੁਹਾਨੂੰ ਲੱਗਦਾ, ਜਿਵੇਂ ਅੰਬ ਵਗੈਰਾ ਥੋੜ੍ਹਾ ਐਡ ਕਰ ਸਕਦੇ ਹੋ, ਜਾਂ ਕੋਈ ਹੋਰ ਕੋਈ ਫਰੂਟ ਜਿਹੜਾ ਤੁਸੀਂ ਖਰਬੂਜਾ ਐਡ ਕਰ ਸਕਦੇ ਹੋ ਥੋੜ੍ਹੀ ਮਾਤਰਾ ਦੇ ਵਿੱਚ, ਨਮਕ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਐਡ ਕਰ ਸਕਦੇ ਹੋ। ਇਹ ਬਹੁਤ ਵਧੀਆ ਡਰਿੰਕਸ ਜਿਹੜੇ ਨੇ ਬਣ ਸਕਦੇ ਨੇ। ਹੋਰ ਜਿਹੜੇ ਸਾਡੇ ਜਿਵੇਂ ਦਹੀਂ ਦੀ ਲੱਸੀ ਵੀ ਬਹੁਤ ਵਧੀਆ ਚੀਜ਼ ਹੁੰਦੀ ਹੈ, ਜਿਹਦੇ 'ਚੋਂ ਪ੍ਰੋਟੀਨ ਵਗੈਰਾ ਮਿਲ ਜਾਂਦੇ ਨੇ, ਖਾਸ ਕਰ ਨਾਸ਼ਤੇ ਦੇ ਵਿੱਚ। ਦਹੀਂ ਦੀ ਲੱਸੀ ਵੀ ਬਹੁਤ ਵਧੀਆ ਹੁੰਦੀ ਹੈ, ਕੱਚੀ ਲੱਸੀ ਵੀ ਬਹੁਤ ਵਧੀਆ ਹੁੰਦੀ ਹੈ। ਨਿੰਬੂ ਦਾ ਪਾਣੀ ਜੋ ਕਿ ਸਾਡਾ ਰਵਾਇਤੀ ਆਮ ਘਰਾਂ ਦੇ ਵਿੱਚ ਚੱਲਦਾ, ਨਿੰਬੂ ਦੇ ਪਾਣੀ ਦੇ ਵਿੱਚ ਵੀ ਤੁਸੀਂ ਮਿੱਠਾ ਜਿਹੜਾ ਖੰਡ ਜਾਂ ਗੁੜ, ਉਹਦੀ ਜਗ੍ਹਾ 'ਤੇ ਅਗਰ ਤੁਸੀਂ ਵਾਟਰਮੈਲਨ, ਖਰਬੂਜਾ ਜਾਂ ਅੰਬ ਇਸ ਤਰ੍ਹਾਂ ਦਾ ਜੂਸ ਐਡ ਕਰ ਲੈਂਦੇ ਹੋ ਮਿੱਠੇ ਦੀ ਜਗ੍ਹਾ 'ਤੇ, ਤਾਂ ਉਹ ਤੁਹਾਨੂੰ ਜ਼ਿਆਦਾ ਸਿਹਤਮੰਦ ਹੁੰਦਾ ਜਿਹੜੀ ਅਸੀਂ ਖੰਡ ਜਾਂ ਗੁੜ ਨਾਲੋਂ। ਖਾਸ ਕਰਕੇ ਨੌਨ ਡਾਇਬਟਿਕ ਜਿਹੜੇ ਲੋਕ ਨੇ ਉਹ ਤਾਂ ਥੋੜ੍ਹੀ ਬਾਹਲੀ ਲੈ ਸਕਦੇ ਨੇ, ਅਤੇ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ, ਡਾਇਬਟੀਜ਼ ਆ, ਉਹ ਤਾਂ ਖੰਡ ਅਤੇ ਗੁੜ ਵਾਲੀਆਂ ਡਰਿੰਕਸ ਜਿਹੜੇ ਬਿਲਕੁਲ ਨਾ ਲੈਣ। ਆੜੂ ਦਾ ਫਰੂਟ ਇਹਨਾਂ ਦਿਨਾਂ 'ਚ ਮਿਲਦਾ ਬਹੁਤ ਵਧੀਆ, ਜਾਂ ਉਹ ਜਿੰਨੇ ਵੀ ਫਰੂਟ ਦੇਖੋ ਗਰਮੀਆਂ ਦੇ ਵਿੱਚ ਹੁੰਦੇ ਆ, ਉਹਨਾਂ ਸਾਰਿਆਂ ਦੇ ਵਿੱਚ ਪਾਣੀ ਹੁੰਦਾ। ਵਾਟਰਮੈਲਨ, ਖੀਰਾ ਅਗਰ ਤੁਹਾਨੂੰ ਮਿਲਦਾ, ਸਾਰੇ ਪਾਣੀ ਨਾਲ ਭਰੇ ਹੁੰਦੇ ਨੇ, ਕਿਉਂਕਿ ਕੁਦਰਤ ਨੇ ਮੌਸਮ ਦੇ ਅਨੁਕੂਲ ਮਨੁੱਖ ਨੂੰ ਕਿਸ ਤਰ੍ਹਾਂ ਦਾ ਖਾਣਾ ਪੀਣਾ ਚਾਹੀਦਾ ਉਹ ਧਰਤੀ ਦੇ ਉੱਪਰ ਪੈਦਾ ਕੀਤਾ। ਪਰ ਬਦਕਿਸਮਤੀ ਕਿ ਅਸੀਂ ਫਿਰ ਆਰਟੀਫਿਸ਼ੀਅਲ ਨੂੰ ਜ਼ਿਆਦਾ ਦੌੜਦੇ ਹਾਂ, ਜੋ ਕਿ ਸਾਡੀ ਸਿਹਤ ਲਈ ਨੁਕਸਾਨਦਾਇਕ ਹੁੰਦਾ। ਇਸ ਕਰਕੇ ਅੰਤ ਵਿੱਚ ਇਹੀ ਕਿ ਸਿਹਤਮੰਦ ਡਰਿੰਕਸ ਘਰੇ ਤਿਆਰ ਕਰਕੇ ਉਹਦੇ ਵਿੱਚ ਆਰਟੀਫਿਸ਼ੀਅਲ ਮਿੱਠਾ ਜਾਂ ਨਕਲੀ ਖੰਡ ਜਾਂ ਸ਼ੂਗਰ ਫਰੀ ਟੇਬਲੇਟ ਬਿਲਕੁਲ ਨਾ ਮਿਲਾਓ। ਕੁਦਰਤੀ ਤੌਰ 'ਤੇ ਫਰੂਟ ਮਿਲਾਓ ਉਹਦੇ ਵਿੱਚ, ਚਾਹੇ ਉਹਦੀ ਸਮੂਦੀ ਬਣਾਓ, ਚਾਹੇ ਉਹਦੀ ਤੁਸੀਂ ਕਰੀਮ, ਆਈਸਕ੍ਰੀਮ ਜਿਵੇਂ ਟਾਈਪ ਬਣਾ ਕੇ ਜਮਾ ਕੇ ਵੀ ਫਰੀਜ਼ਰ ਦੇ ਵਿੱਚ ਰੱਖ ਕੇ ਲੈ ਸਕਦੇ ਹੋ।
ਔਰ ਉਹਨੂੰ ਤੁਸੀਂ ਪਾਣੀ ਦੇ ਤੌਰ 'ਤੇ, ਡਰਿੰਕਸ ਦੇ ਤੌਰ 'ਤੇ ਵੀ ਲੈ ਸਕਦੇ ਹੋ। ਕੋਲਡ ਡਰਿੰਕ ਜਾਂ ਹੋਰ ਐਨਰਜੀ ਲਿੰਕ ਸ਼ਰਬਤ, ਕੋਸ਼ਿਸ਼ ਕਰੋ ਕਿ ਉਹਨਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਬਚਿਆ ਜਾਵੇ, ਖਾਸ ਕਰ ਛੋਟੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਅਤੇ ਸ਼ੂਗਰ ਦੇ ਮਰੀਜ਼ਾਂ ਨੂੰ ਜਾਂ ਹੋਰ ਜਿਹੜੇ ਕੋਈ ਦਿਲ ਦੇ ਰੋਗੀ ਨੇ, ਮੈਟਾਬੋਲਿਕ ਸਿੰਡਰੋਮ ਹੈ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨੂੰ ਤਾਂ ਬਿਲਕੁਲ ਇਹ ਜਿਹੜੇ ਆਰਟੀਫਿਸ਼ੀਅਲ ਸਵੀਟਸ ਹੁੰਦੇ ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਜਿੰਨਾ ਵੀ ਪਰਹੇਜ਼ ਕਰੋਗੇ, ਕਿਉਂਕਿ ਉਹਨਾਂ ਦੇ ਵਿੱਚ ਨਮਕ, ਮਿੱਠਾ ਬਹੁਤ ਜ਼ਿਆਦਾ ਹੁੰਦਾ। ਹੁਣ ਤੁਸੀਂ ਕੋਲਡ ਡਰਿੰਕ ਜਾਂ ਕੋਈ ਡੱਬਾ ਬੰਦ ਜੂਸ ਲੈਂਦੇ ਹੋ, ਤੁਸੀਂ ਸਮਝੋਗੇ ਕਿ ਇਹਦੇ 'ਚ ਮਿੱਠਾ ਹੀ ਹੈ, ਲੇਕਿਨ ਉਹਨਾਂ 'ਚ ਨਮਕ ਵੀ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਨੂੰ ਲੰਮੇ ਸਮੇਂ ਲਈ ਖਰਾਬ ਨਾ ਹੋ ਜਾਣ, ਸਟੇਬਲ ਕਰਨ ਵਾਸਤੇ ਉਹਨਾਂ ਵਿੱਚ ਕੁਝ ਸਟੈਬਲਾਈਜ਼ਰਸ ਇੱਦਾਂ ਦੇ ਐਡ ਕੀਤੇ ਹੁੰਦੇ ਨੇ, ਕੁਝ ਇਨਗਰੈਡੀਐਂਟਸ ਇੱਦਾਂ ਦੇ ਹੁੰਦੇ ਨੇ ਆਰਟੀਫਿਸ਼ੀਅਲ, ਜਿਹੜਾ ਰੰਗ ਦੇਣ ਵਾਸਤੇ ਜਾਂ ਉਹਨਾਂ ਨੂੰ ਕੁਛ ਟੇਸਟ ਨੂੰ ਬਰਕਰਾਰ ਰੱਖਣ ਵਾਸਤੇ, ਕਿ ਜਿਹੜੇ ਸਾਡੇ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ। ਬੜੀ ਬਦਕਿਸਮਤੀ ਹੈ ਕਿ ਅੱਜ ਕੱਲ੍ਹ ਤਾਂ ਸਾਡੇ ਲੰਗਰ ਵੀ ਕੋਲਡ ਡਰਿੰਕ ਦੇ ਲੱਗਣ ਲੱਗ ਗਏ, ਜਿਹੜਾ ਕੋਈ ਸਾਡੇ ਅਕੋਰਡਿੰਗਲੀ ਤਾਂ ਇੰਨੇ ਵਧੀਆ ਨਹੀਂ ਹੈਗੇ। ਇਹਨਾਂ ਤੋਂ ਜਿੰਨਾ ਵੀ ਬਚ ਕੇ ਕੁਦਰਤੀ ਆਪਣੇ ਸ਼ਰਬਤ ਘਰੇ ਤਿਆਰ ਕਰਕੇ, ਜਿਵੇਂ ਆਪਾਂ ਗੱਲ ਕੀਤੀ ਆ, ਨਿੰਬੂ ਪਾਣੀ, ਲੱਸੀ ਜਾਂ ਫਰੂਟ ਦੇ ਤੁਸੀਂ ਡਰਿੰਕਸ ਤਿਆਰ ਕਰ ਲਓ, ਉਹ ਤੁਸੀਂ ਆਪਣੇ ਘਰ ਆਏ ਮਹਿਮਾਨ ਨੂੰ ਵੀ, ਆਪ ਖੁਦ ਵੀ ਕਰੋ। ਜੇ ਬਿਲਕੁਲ ਜ਼ਿਆਦਾ ਤੁਹਾਡਾ ਕਿਤੇ ਮਿੱਠੇ ਨੂੰ ਦਿਲ ਕਰਦਾ ਵੀ ਹੈ, ਤਾਂ ਤੁਸੀਂ ਉਹਦੇ ਵਿੱਚ ਸ਼ਹਿਦ ਜਾਂ ਮੈਂਗੋ ਵਗੈਰਾ ਵਰਗੇ ਫਰੂਟ ਜਿਹੜੇ ਨੇ ਉਹ ਐਡ ਕਰੋ। ਸੋ ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਇੰਨੀਆਂ ਕੁ ਗੁਜ਼ਾਰਿਸ਼ ਅੱਛੀ ਲੱਗੀ ਹੋਵੇਗੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।